ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬੀ ਇੰਡਸਟਰੀ ਨੇ ਸਮੇਂ-ਸਮੇਂ ਦੇ ਨਾਲ ਸਾਨੂੰ ਕਾਫੀ ਜਿਹੜੇ ਨੇ ਚੰਗੇ ਕਲਾਕਾਰ ਦਿੱਤੇ। ਕੁਝ ਕਲਾਕਾਰ ਸਾਨੂੰ ਅਲਵਿਦਾ ਕਹਿ ਗਏ ਤੇ ਕੁਝ ਕਲਾਕਾਰਾਂ ਦੀ ਜ਼ਿੰਦਗੀ ਜਿਹੜੀ ਹਾਦਸੇ ਦੌਰਾਨ ਅਸੀਂ ਵੱਧਦੀ ਵੀ ਦੇਖੀ ਹੈ। ਜੇਕਰ ਗੱਲ ਕਰੀਏ ਇਹਨਾਂ ਕਲਾਕਾਰਾਂ ਦੀ ਕਲਾਕਾਰੀ ਦੀ, ਜੇ ਗੱਲ ਕਰੀਏ ਇਹਨਾਂ ਦੀ ਸੰਗੀਤਕਾਰੀ ਦੀ, ਤਾਂ ਇਹਨਾਂ ਨੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਕਾਫੀ ਸਮੇਂ-ਸਮੇਂ ਦੇ ਸਿਰ ਤੇ ਜਗ੍ਹਾ ਬਣਾਈ। ਪੰਜਾਬੀਆਂ ਵੱਲੋਂ ਜਿੱਥੇ ਸੰਗੀਤ ਨੂੰ ਪਿਆਰ ਕੀਤਾ ਗਿਆ, ਉੱਥੇ ਹੀ ਇਹਨਾਂ ਕਲਾਕਾਰਾਂ ਦੀ ਨੂੰ ਵੀ ਜਿਹੜਾ ਹੈ ਭਰਵਾਂ ਹੁੰਗਾਰਾ ਮਿਲਿਆ। ਚਾਹੇ ਉਹ ਪੰਜਾਬ ਦੇ ਵਿੱਚ ਲੋਕ ਹੋਣ, ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਉਹਨਾਂ ਵੱਲੋਂ ਹਮੇਸ਼ਾ ਹੀ ਇਹਨਾਂ ਕਲਾਕਾਰਾਂ ਨੂੰ ਯਾਦ ਰੱਖਿਆ ਜਾਵੇਗਾ ਤੇ ਇਸ ਕਲਾਕਾਰਾਂ ਨਾਲ ਹਮੇਸ਼ਾ ਲੋਕ ਪਿਆਰ ਕਰਨਗੇ, ਕਿਉਂਕਿ ਲੋਕ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਨੇ, ਸੱਭਿਆਚਾਰਕ ਗੀਤਾਂ ਨੂੰ ਪਸੰਦ ਕਰਦੇ ਨੇ ਤੇ ਦੂਸਰੇ ਪਾਸੇ ਸੰਗੀਤ ਨੂੰ ਪਿਆਰ ਕਰਦੇ ਨੇ। ਜੇਕਰ ਗੱਲ ਕਰੀਏ ਸਭ ਤੋਂ ਪਹਿਲਾਂ ਅਸੀਂ Rajvir Jawanda ਦੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Rajvir Jawanda, ਜੋ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ Rajvir Jawanda ਦੀ ਗੱਡੀ ਹਿਮਾਚਲ ਦੇ ਨੇੜੇ ਇੱਕ ਭਿਆਨਕ ਹਾਦਸੇ 'ਚ ਫਸ ਗਈ। ਰਿਪੋਰਟਾਂ ਮੁਤਾਬਕ ਕਾਰ ਨੂੰ ਕੰਟਰੋਲ ਕਰਕੇ ਸੜਕ ਦੇ ਕਿਨਾਰੇ ਜਾ ਟਕਰਾਈ। ਰਾਜਵੀਰ ਨੂੰ ਸਿਰ ਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਚੋਟਾਂ ਆਈਆਂ। ਤੇਰਾਂ ਦਿਨ ਹਸਪਤਾਲ ਵਿੱਚ ਲਾਈਫ ਸਪੋਰਟ ਰਹੇ। ਲੋਕਾਂ ਨੇ ਬਹੁਤ ਰੱਬ ਅੱਗੇ ਅਰਦਾਸ ਕੀਤੀ, ਪਰ ਰੱਬ ਨੇ ਇੱਕ ਵੀ ਨਾ ਚੱਲਣ ਦਿੱਤੀ। ਜੇਕਰ ਗੱਲ ਕਰੀਏ ਅਚਾਨਕ ਚੱਲ ਵਸੇ, ਜਿਵੇਂ ਕਿ ਉਹਨਾਂ ਦੀ ਮੌਤ ਦੀ ਖਬਰ ਆਈ, ਪੂਰੇ ਸੰਗੀਤ ਜਗਤ ਵਿੱਚ ਸੋਗ ਦੀ ਲਹਿਰ ਦੌੜ ਗਈ। ਅਸੀਂ ਰੱਬ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਅਤੇ ਉਹਨਾਂ ਦੇ ਫੈਨਸ ਨੂੰ ਭਾਰਾ ਭਾਣਾ ਮੰਨਣ ਦੀ ਬਲ ਬਖਸ਼ੇ। ਦੂਸਰੀ ਗੱਲ ਅੱਜ ਅਸੀਂ ਕਰਾਂਗੇ ਕੁਲਵਿੰਦਰ ਢਿੱਲੋਂ, ਪੰਜਾਬੀ ਮਿਊਜ਼ਿਕ ਦਾ ਚਮਕਦਾ ਸਿਤਾਰਾ, ਜਿਸ ਨੇ ਕਚਹਿਰੀਆਂ ਦੇ ਦੇਸ਼, ਮਾਹੀ ਵੇ ਵਰਗੇ ਹਿੱਟ ਗਾਣੇ ਦਿੱਤੇ। ਉੱਨੀ ਮਾਰਚ ਦੋ ਹਜ਼ਾਰ ਛੇ ਨੂੰ ਫਗਵਾੜਾ ਨੇੜੇ ਉਹਨਾਂ ਦੀ ਕਾਰ ਦਰਖਤ ਨਾਲ ਟਕਰਾਈ ਤੇ ਕੁਲਵਿੰਦਰ ਢਿੱਲੋਂ ਦੀ ਮੌਤ ਹੋ ਗਈ। ਉਸ ਵੇਲੇ ਪੂਰੇ ਪੰਜਾਬ 'ਚ ਦੁੱਖ ਦੀ ਲਹਿਰ ਦੌੜ ਗਈ। ਲੋਕ ਕਹਿੰਦੇ ਨੇ ਕਿ ਉਹ ਜਿੰਦਾ ਹਨ, ਪੰਜਾਬੀ ਇੰਡਸਟਰੀ ਅੱਜ ਹੋਰ ਵੀ ਮਕਾਮ ਤੇ ਹੁੰਦੀ। ਸੁਖਰਾਜ ਔਜਲਾ, ਇਸ ਤੋਂ ਬਾਅਦ ਨਾਮ ਆਉਂਦਾ ਹੈ ਸੁਖਰਾਜ ਔਜਲਾ ਦਾ, ਪੰਜਾਬੀ ਲੋਕ ਗੀਤ ਦਾ ਇੱਕ ਮਸ਼ਹੂਰ ਚਿਹਰਾ। ਉਹ ਵੀ ਦੋ ਹਜ਼ਾਰ ਤੇਰਾਂ ਵਿੱਚ ਇੱਕ ਸੜਕ ਹਾਦਸੇ ਵਿੱਚ ਮਾਰੇ ਗਏ। ਉਸ ਸਮੇਂ ਉਹ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਹੇ ਸੀ ਤੇ ਉਹਨਾਂ ਦੇ ਗੀਤ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ। ਇਸ ਤੋਂ ਬਾਅਦ ਇੱਕ ਨਾਮ ਹੋਰ ਆਉਂਦਾ ਹੈ ਨਿਰਵੈਰ ਸਿੰਘ, ਜੋ ਆਸਟ੍ਰੇਲੀਆ ਵਿੱਚ ਰਹਿੰਦਾ ਸੀ। ਪੰਜਾਬੀ ਗੀਤਾਂ ਰਾਹੀਂ ਉਹਨਾਂ ਨੇ ਆਪਣੀ ਪਹਿਚਾਣ ਬਣਾਈ। ਦੋ ਹਜ਼ਾਰ ਬਾਈ ਵਿੱਚ ਮੈਲਬਨ ਨੇੜੇ ਇੱਕ ਦੁਰਘਟਨਾ ਵਿੱਚ ਉਹਨਾਂ ਦੀ ਮੌਤ ਹੋ ਗਈ। ਇਸ ਖਬਰ ਆਈ ਤਾਂ ਵਿਦੇਸ਼ ਜਾਣ ਲਈ ਪੰਜਾਬੀਆਂ ਵਿੱਚ ਇੱਕ ਸੋਗ ਦੀ ਲਹਿਰ ਉੱਠ ਖੜੀ ਹੋਈ। ਜੇਕਰ ਗੱਲ ਕਰੀਏ ਹਰਭਜਨ ਮਾਨ, ਜਿਵੇਂ ਕਿ ਹਰਭਜਨ ਮਾਨ ਦੋ ਹਜ਼ਾਰ ਪੱਚੀ ਵਿੱਚ ਕੁਰੂਕਸ਼ੇਤਰ ਨੇੜੇ ਕਾਰ 'ਚ ਜਾ ਰਹੇ ਸਨ, ਜਦੋਂ ਅਚਾਨਕ ਸੜਕ ਤੇ ਇੱਕ ਪਸ਼ੂ ਆ ਗਿਆ, ਕਾਰ ਓਵਰ ਟਰਨ ਹੋਈ, ਪਰ ਰੱਬ ਦੀ ਕਿਰਪਾ ਨਾਲ ਸੁਰੱਖਿਅਤ ਬਚ ਗਏ। ਉਸ ਤੋਂ ਬਾਅਦ ਉਹਨਾਂ ਨੇ ਸੜਕ ਸੁਰੱਖਿਆ ਲਈ ਲੋਕਾਂ ਨੂੰ ਜਾਗਰੂਕ ਕਰਨ ਦੀ ਵੀ ਗੱਲ ਕੀਤੀ। ਜੇਕਰ ਗੱਲ ਕਰੀਏ ਹਰਭਜਨ ਮਾਨ, ਵਾਹਿਗੁਰੂ ਦੀ ਦਇਆ ਨਾਲ ਹਾਦਸਾ ਉਹਨਾਂ ਨਾਲ ਵੀ ਬੜਾ ਬੁਰਾ ਵਾਪਰਿਆ ਸੀ, ਲੇਕਿਨ ਅੱਜ ਜੇ ਰੱਬ ਚਾਹੇ ਤਾਂ ਉਮਰ ਵਧਾ ਦਿੰਦਾ ਹੈ, ਚਾਹੇ ਤਾਂ ਘਟਾ ਦਿੰਦਾ ਹੈ, ਲੇਕਿਨ ਹਰਭਜਨ ਮਾਨ ਅੱਜ ਵੀ ਸਾਡੇ ਵਿੱਚ ਨੇ। ਗੁਰਦਾਸ ਮਾਨ ਜੀ ਦੀ ਗੱਲ ਕਰ ਲੈਂਦੇ ਹਾਂ। ਇੱਕ ਸੜਕ ਹਾਦਸੇ ਵਿੱਚ ਸ਼ਿਕਾਰ ਰਹੇ। ਉਹਨਾਂ ਨੇ ਖੁਦ ਨੂੰ ਦੱਸਿਆ ਕਿ ਕਈ ਵਾਰ ਹਾਦਸੇ ਵਿੱਚ ਉਹਨਾਂ ਦੇ ਨਾਲ ਬੈਠੇ ਡਰਾਈਵਰ ਦੀ ਮੌਤ ਹੋ ਗਈ, ਪਰ ਉਹ ਸਿਰਫ ਰੱਬ ਦੀ ਕਿਰਪਾ ਨਾਲ ਬਚ ਗਏ। ਉਹ ਕਹਿੰਦੇ ਨੇ ਕਿ ਮੈਂ ਦੂਸਰਾ ਜਨਮ ਲਿਆ ਹੈ। ਆਲਮ ਲੋਹਾਰ, ਅਸੀਂ ਜੇਕਰ ਪੁਰਾਣੇ ਸਮਿਆਂ ਦੀ ਗੱਲ ਕਰ ਲਈਏ ਤਾਂ ਆਲਮ ਲੋਹਾਰ ਪਾਕਿਸਤਾਨੀ ਪੰਜਾਬੀ ਗਾਇਕ ਜੋ ਆਪਣੀ ਤਕਰੀਰੀ ਆਵਾਜ਼ ਨਾਲ ਮਸ਼ਹੂਰ ਸਨ। ਉਹਨਾਂ ਨੇ ਉੱਨੀ ਸੌ ਉਨਾਸੀ ਵਿੱਚ ਇੱਕ ਰੋਡ ਹਾਦਸੇ 'ਚ ਮਾਰੇ ਗਏ। ਉਹਨਾਂ ਦਾ ਗੀਤ ਜੁਗਨੀ ਅੱਜ ਵੀ ਲੋਕ ਸੁਣ ਕੇ ਉਹਨਾਂ ਨੂੰ ਯਾਦ ਕਰਦੇ ਨੇ। ਉਸ ਤੋਂ ਬਾਅਦ ਇੱਕ ਹੋਰ ਚਹੇਤਾ ਚਿਹਰਾ ਦਿਲਜਾਨ, ਜੋ ਪੰਜਾਬੀ ਉਦਯੋਗ ਵਿੱਚ ਚਮਕਦਾ ਸਿਤਾਰਾ ਸੀ। ਦਿਲਜਾਨ ਨੇ ਦੋ ਹਜ਼ਾਰ ਬਾਈ ਵਿੱਚ ਸੁਰ ਕਸ਼ੇਤਰਾ ਰਿਐਲਿਟੀ ਸ਼ੋਅ ਵਿੱਚ ਪਹਿਲਾ ਰਨਰ ਅਪ ਬਣ ਕੇ ਆਪਣੀ ਪਹਿਚਾਣ ਬਣਾਈ ਸੀ। ਉਹ ਸੰਗੀਤ ਦੇ ਨਾਲ ਸੂਫੀ ਅਤੇ ਧਾਰਮਿਕ ਗੀਤਾਂ ਦੇ ਮਾਹਿਰ ਸਨ। ਤੀਹ ਮਾਰਚ ਦੋ ਹਜ਼ਾਰ ਇੱਕੀ ਨੂੰ ਜੰਡਿਆਲਾ ਗੁਰੂ ਨੇੜੇ ਉਹਨਾਂ ਦੀ ਕਾਰ ਟੱਕਰ ਨਾਲ ਟਕਰਾਈ ਤੇ ਉਸ ਦੀ ਮੌਤ ਹੋ ਗਈ। ਉਹ ਆਪਣੇ ਪਰਿਵਾਰ ਨਾਲ ਕੈਨੇਡਾ ਵਿੱਚ ਰਹਿੰਦੇ ਸਨ, ਪਰ ਉਸ ਵੇਲੇ ਉਹ ਆਪਣੀ ਨਵੀਂ ਰਿਲੀਜ਼ ਲਈ ਵਾਪਸ ਆ ਰਹੇ ਸਨ। ਉਹਨਾਂ ਦੀ ਮੌਤ ਪੰਜਾਬੀ ਗਾਇਕ ਤੇ ਉਦਯੋਗ ਨੂੰ ਵੱਡਾ ਝਟਕਾ ਲੱਗਾ। ਜੇਕਰ ਗੱਲ ਕਰੀਏ ਦੋਸਤੋ ਕਿ ਜ਼ਿੰਦਗੀ ਕਿੰਨੀ ਅਣਪਛਾਤੀ ਹੈ, ਕਈ ਵਾਰ ਸਿਰਫ ਕੁਝ ਸੈਕਿੰਡਾਂ ਦਾ ਫਰਕ ਰਹਿ ਜਾਂਦਾ ਹੈ ਤਾਂ ਹਮੇਸ਼ਾ ਲਈ ਸਮਾਂ ਬਦਲ ਜਾਂਦਾ ਹੈ। ਜੇਕਰ ਗੱਲ ਕਰੀਏ, ਸਾਰੇ ਕਲਾਕਾਰਾਂ ਨੇ ਸਾਡੇ ਦਿਲ ਦੇ ਵਿੱਚ ਹਮੇਸ਼ਾ ਜਿਉਂਦੇ ਰਹਿਣਗੇ। ਅਸੀਂ ਉਹਨਾਂ ਨੂੰ ਸਿਰਫ ਯਾਦ ਨਹੀਂ ਕਰਦੇ, ਸੜਕਾਂ ਤੇ ਸੁਰੱਖਿਅਤ ਨਾਲ ਗੱਡੀ ਚਲਾਉਣਾ ਉਹਨਾਂ ਲਈ ਸੱਚੀ ਸ਼ਰਧਾਂਜਲੀ ਹੋਵੇਗੀ। ਆਓ ਅੱਜ ਇਹਨਾਂ ਸਾਰਿਆਂ ਲਈ ਜਿਹੜੇ ਸਾਨੂੰ ਛੱਡ ਕੇ ਜਾ ਚੁੱਕੇ ਨੇ, ਇਹਨਾਂ ਲਈ ਅਰਦਾਸ ਕਰੀਏ, ਇਹਨਾਂ ਦੇ ਪਰਿਵਾਰ ਲਈ ਅਰਦਾਸ ਕਰੀਏ। ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ। ਤੇ ਦੂਸਰੇ ਪਾਸੇ ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੋ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹੀਏ ਤੇ ਤੁਹਾਡੇ ਸਾਥ ਨਾਲ ਹੀ ਇਹਨਾਂ ਨੂੰ ਆਪਣੀਆਂ ਅਰਦਾਸਾਂ ਦੇ ਵਿੱਚ ਯਾਦ ਰੱਖਣਾ ਕਿ ਇਹ ਜਿਹੜੇ ਕਲਾਕਾਰ ਨੇ, ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਆਪਣੀ ਜਗ੍ਹਾ ਬਣਾਈ ਰੱਖਣ।